ਜੈ ਧਨੰਤਰ, ਜੈ ਆਯੁਰਵੈਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਯੁਰਵੈਦਾ ਜੋਗੀਆ ਫਾਰਮੇਸੀ, ਨੀਅਰ ਸਿਵਲ ਹਸਪੀਟਲ ਸਾਹਨੇਵਾਲ, ਜੋ ਕਿ ਹਰ ਤਰ੍ਹਾਂ ਦੀ ਬਿਮਾਰੀ ਹੋਵੇ, ਆਯੁਰਵੈਦਿਕ ਦੁਆਰਾ ਇਲਾਜ ਕੀਤਾ ਜਾਂਦਾ ਹੈ। ਇਹ ਸੰਸਾਰ ਨੂੰ ਵੇਖਦੇ ਹੋਏ ਬਹੁਤ ਜ਼ਿਆਦਾ ਕੈਂਸਰ ਇਹ ਬਿਮਾਰੀ ਵੱਧ ਚੁੱਕੀ ਹੈ। ਸਾਡੀ ਮਨ ਦੀ ਇੱਛਾ ਅੰਦਰੋਂ ਜਾਗੀ ਆ ਬਹੁਤ ਜ਼ਿਆਦਾ ਵੀ ਜਿਹੜੇ ਕੈਂਸਰ ਪੀੜਤ ਨੇ ਵੀ ਉਹਨਾਂ ਦੀ ਕਿਉਂ ਨਾ ਸੇਵਾ ਕੀਤੀ ਜਾਵੇ। ਕਿਸੇ ਵੀ ਤਰ੍ਹਾਂ ਦਾ ਕੈਂਸਰ ਹੋਵੇ, ਬਲੱਡ ਕੈਂਸਰ, ਬੱਚਾਦਾਨੀ ਦਾ ਕੈਂਸਰ ਤੇ ਗਦੂਦਾਂ ਦਾ ਕੈਂਸਰ ਤੇ ਜੀਭ ਦਾ ਕੈਂਸਰ, ਪੇਟ ਦਾ ਕੈਂਸਰ, ਲੀਵਰ ਦਾ, ਕਿਸੇ ਤਰ੍ਹਾਂ ਦਾ ਵੀ ਕੈਂਸਰ ਹੋਵੇ, ਹੱਡੀਆਂ ਦਾ ਕੈਂਸਰ, ਉਹ ਦਵਾਈ ਇੱਥੇ ਬਿਲਕੁਲ ਫ੍ਰੀ ਦਿੱਤੀ ਜਾਵੇਗੀ, ਬਿਲਕੁਲ ਫ੍ਰੀ ਦਿੱਤੀ ਜਾਵੇਗੀ। ਸਾਡੀ ਫੁੱਲ ਗਾਰੰਟੀ ਆ ਵੀ ਕਿਸੇ ਤਰ੍ਹਾਂ ਦਾ ਵੀ ਕੈਂਸਰ ਹੋਵੇ, ਫ੍ਰੀ ਦਿੱਤੀ ਜਾਊਗੀ ਦਵਾਈ। ਮਰੀਜ਼ ਨੂੰ ਬਿਲਕੁਲ ਆਰਾਮ ਆਊ ਤੇ ਆਰਾਮ ਆਉਂਦਾ ਹੈ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਦੇ ਨੇ, ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਿਰਪਾ ਕਰਦੇ ਨੇ। ਬਾਕੀ ਸੰਗਤਾਂ ਨੂੰ ਬੇਨਤੀ ਆ, ਇਹ ਦਵਾਈ ਦੀ ਸੇਵਾ ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ ਸਵੇਰੇ 9 ਵਜੇ ਤੋਂ ਲੈ ਕੇ 3 ਵਜੇ ਤੱਕ ਜ਼ਰੂਰ ਇੱਥੇ ਕਿਸੇ ਨੂੰ ਵੀ ਕੈਂਸਰ ਹੋਵੇ ਭਾਈ ਆ ਕੇ ਦਵਾਈ ਲੈ ਸਕਦਾ ਹੈ। ਇਹ ਸਾਡੀ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਪ੍ਰੈਸ ਵਾਰਤਾ ਬੁਲਾਈ ਗਈ ਹੈ ਸਾਹਨੇਵਾਲ ਵੈਦ ਯੋਗੀਆ ਫਾਰਮੇਸੀ, ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਹਰਭਜਨ ਸਿੰਘ ਵੈਦ ਜੀ, ਇਹਨਾਂ ਨੇ ਅੱਜ ਪ੍ਰੈਸ ਵਾਰਤਾ ਬੁਲਾਈ ਹੈ ਤੇ ਇੱਕ ਉਪਰਾਲਾ ਕੀਤਾ ਗਿਆ ਇਹਨਾਂ ਵੱਲੋਂ। ਉਪਰਾਲਾ ਇਹ ਹੈ ਵੀ ਜਿਹੜੇ ਸੰਸਾਰ ਦੇ ਵਿੱਚ ਅਜੋਕੇ ਸਮੇਂ ਦੇ ਵਿੱਚ ਆਪਾਂ ਪ੍ਰਦੂਸ਼ਿਤ ਮਾਹੌਲ 'ਚ ਜੋ ਰਹਿ ਰਹੇ ਹਾਂ, ਉਸ ਪ੍ਰਦੂਸ਼ਣ ਕਰਕੇ ਸਾਡੇ ਸਰੀਰ ਵਿੱਚ ਕਈ ਬਿਮਾਰੀਆਂ ਉਤਪੰਨ ਹੋ ਰਹੀਆਂ। ਇੱਕ ਨਾਮੁਰਾਦ ਬਿਮਾਰੀ ਹੈ ਕੈਂਸਰ, ਜਿਹਦਾ ਕੋਈ ਇਲਾਜ ਨਹੀਂ ਹੁੰਦਾ। ਐਂਡ ਦੇ ਵਿੱਚ ਉਹ ਬੰਦਾ ਆਪਣੇ ਘਰ-ਬਾਰ ਵੀ ਵੇਚ ਦਿੰਦਾ ਤੇ ਕੈਂਸਰ ਠੀਕ ਨਹੀਂ ਹੁੰਦਾ। ਇਹਨਾਂ ਕੋਲੋਂ ਜਿਹੜੀ ਦਵਾਈ ਹੈਗੀ ਹੈ ਕੈਂਸਰ ਦੀ, ਉਹ ਬਿਲਕੁਲ ਹੀ ਆਯੁਰਵੈਦਿਕ ਹੈ ਤੇ ਇਹਨਾਂ ਨੇ ਇਸ ਦਵਾਈ ਨੂੰ ਜਿਹੜੇ ਕੈਂਸਰ ਪੀੜਤਾਂ ਲਈ ਮੁਫਤ ਮੁਹੱਈਆ ਪ੍ਰਦਾਨ ਕਰਨ ਦਾ ਉਪਰਾਲਾ ਕੀਤਾ ਹੈ। ਸ਼ੁੱਕਰਵਾਰ, ਸ਼ਨੀਵਾਰ, ਐਤਵਾਰ 3 ਦਿਨ ਇਹਨਾਂ ਨੇ ਮਿੱਥੇ ਨੇ, ਜਿੱਥੋਂ 9 ਵਜੇ ਤੋਂ ਲੈ ਕੇ 3 ਵਜੇ ਤੱਕ ਕੈਂਸਰ ਕਿਸੇ ਵੀ ਪ੍ਰਕਾਰ ਦਾ ਹੋਵੇ, ਮੂੰਹ ਤੋਂ ਲੈ ਕੇ ਪੇਟ ਤੱਕ, ਛਾਤੀ ਦਾ ਕੈਂਸਰ, ਬੱਚੇਦਾਨੀ ਦਾ, ਗਦੂਦਾਂ ਦਾ, ਕਿਸੇ ਵੀ ਪ੍ਰਕਾਰ ਦਾ ਕੈਂਸਰ ਹੋਵੇ, ਉਹ ਗੁਰਮੁਖ ਇੱਥੇ ਆ ਕੇ ਆਪਣਾ ਰਿਪੋਰਟਾਂ ਨਾਲ ਲਿਆ ਕੇ, ਆਧਾਰ ਕਾਰਡ ਲਿਆ ਕੇ ਉਹ ਦਵਾਈ ਮੁਫਤ ਪ੍ਰਾਪਤ ਕਰ ਸਕਦਾ ਹੈ। ਕਿਸੇ ਵੀ ਪ੍ਰਕਾਰ ਦੀ ਦਵਾਈ ਹੋਏਗੀ, ਉਹ ਨਿਸ਼ੁਲਕ ਹੋਏਗੀ, ਉਹਦਾ ਕੋਈ ਵੀ ਪੈਸਾ ਨਹੀਂ ਲਿੱਤਾ ਜਾਏਗਾ। ਜਿਵੇਂ ਬਾਕੀ ਬਿਮਾਰੀਆਂ ਨੇ, ਇਹ ਬਾਬਾ ਜੀ ਗਠੀਏ ਦਾ, ਸ਼ੂਗਰ ਦਾ, ਚਮੜੀ ਦਾ, ਹੋਰ ਤਰ੍ਹਾਂ ਦਾ ਵੀ ਇਲਾਜ ਕਰਦੇ ਨੇ, ਉਹ ਦਵਾਈਆਂ ਦੀ ਸਿਰਫ ਲਾਗਤ ਮੁੱਲ ਲਿੱਤੀ ਜਾਂਦੀ ਹੈ। ਕੈਂਸਰ ਦੀ ਜਿਹੜੀ ਵੀ ਦਵਾਈ ਹੈ ਤੇ ਕੈਂਸਰ ਦੇ ਨਾਲ ਲੱਗਦੀ ਦਵਾਈ, ਜਿਸ ਅੰਗ ਤੋਂ ਕੈਂਸਰ ਉਤਪੰਨ ਹੋਇਆ ਹੈ, ਉਹ ਦਵਾਈ ਬਿਲਕੁਲ ਮੁਫਤ ਦਿੱਤੀ ਜਾਂਦੀ ਹੈ। ਤੇ ਮੇਰੀ ਇਹੀ ਬੇਨਤੀ ਹੈ ਸਾਰਿਆਂ ਨੂੰ ਵੀ ਸਾਰੇ ਇੱਕ ਵਾਰੀ ਆ ਕੇ ਇੱਥੇ ਆਪਣੀ ਕੈਂਸਰ ਦਾ ਜਿਹੜਾ ਪ੍ਰਸ਼ਾਦ ਇਹਨਾਂ ਨੇ ਸ਼ੁਰੂ ਕੀਤਾ ਹੈ, ਉਹ ਲੈ ਕੇ 15 ਦਿਨ ਆਪਣੇ ਦਵਾਈ ਨੂੰ ਵਰਤਣ ਤੇ ਆਪਣੇ ਸਰੀਰ ਦੇ ਵਿੱਚ ਦੁਬਾਰਾ ਤੰਦਰੁਸਤੀ ਨੂੰ ਪਾਉਣ ਦਾ ਉਪਰਾਲਾ ਕਰਨ। ਧੰਨਵਾਦ ਜੀ।